ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sukhbir badal ਦੀ ਯਾਤਰਾ ਪਿੰਡਾਂ ਦੇ ਵਿੱਚ ਜਾ ਰਹੀ ਹੈ। ਇੱਕ ਆਜੜੀ ਦੇ ਅੱਗੇ ਭੇਡਾਂ ਕਿਵੇਂ ਲੱਗੀਆਂ ਹੁੰਦੀਆਂ ਨੇ, ਇਹ ਤਕਰੀਬਨ ਜਿਹੜੀ ਮਿਸਾਲ ਹੁਣ sukhbir badal ਦੀ ਯਾਤਰਾ ਦੇ ਵਿੱਚੋਂ ਮਿਲ ਰਹੀ ਹੈ, ਉਹਦੇ ਤੇ ਅੱਜ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਹੈ। ਕੈਰੋਂ ਪਿੰਡ ਦੇ ਵਿੱਚ ਯਾਤਰਾ ਗਈ, ਉੱਥੇ ਉਹਦੀ ਭੈਣ ਦਾ ਸਹੁਰਾ ਪਰਿਵਾਰ ਹੈ, ਜਾਣੀ ਕਿ ਆਪਣੀ ਭੈਣ ਦੇ ਸਹੁਰੇ ਗਿਆ। ਇੱਕ ਕਹਾਵਤ ਪੰਜਾਬੀਆਂ ਨੇ ਬਣਾਈ ਹੈ, ਚਲੋ ਉਹ ਮੈਂ ਬੋਲਣੀ ਨਹੀਂ ਚਾਹੁੰਦਾ। ਸਹੁਰੇ ਘਰ ਜਵਾਈ ਕੁੱਤਾ ਤੇ ਭੈਣ ਘਰ ਭਾਈ ਕੁੱਤਾ, ਇਹ ਐਵੇਂ ਨਹੀਂ ਲੋਕਾਂ ਨੇ ਕਿਹਾ। ਉੱਥੇ ਕਹਿੰਦੇ ਇੱਕ ਨੌਜਵਾਨ ਨੇ ਜੁੱਤੀ ਮਾਰੀ sukhbir badal ਦੇ, ਚਲੋ ਉਹ ਜੁੱਤੀ ਮਾਰੀ। ਮੈਂ ਕਹਿੰਦਾ ਹੋਰ ਲੋਕਾਂ ਨੂੰ ਵੀ ਬੇਨਤੀ ਹੈ ਕਿ ਜੁੱਤੀਆਂ ਦੇ ਹਾਰ ਬਣਾ ਕੇ ਵੀ ਇਹਨਾਂ ਅਕਾਲੀ ਦਲ ਦੀਆਂ ਭੇਡਾਂ ਦੇ ਤੇ sukhbir badal ਦੇ ਜ਼ਰੂਰ ਪਾਓ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਮੈਨੂੰ ਅੱਜ ਕਾਫੀ ਲੋਕਾਂ ਦੇ ਫੋਨ ਆਏ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਮੇਰੇ ਹੱਥੋਂ ਵੀ sukhbir badal ਦਾ ਜੁੱਤੀ ਦੇ ਨਾਲ ਸਨਮਾਨ ਕੀਤਾ ਗਿਆ ਸੀ। ਉਹਦੇ ਜੁੱਤੀ ਮਾਰੀ ਸੀ ਗਲੈਕਸੀ ਰਿਸੋਰਟ ਦੇ ਵਿੱਚ, ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਸ਼ਹਿਰ ਸ਼ਹਿਰ ਦੇ ਵਿੱਚ। ਤੇ ਜਿਹੜੇ ਮੈਨੂੰ ਅੱਜ ਫੋਨ ਆਏ, ਕਹਿੰਦੇ ਗਿਆਨੀ ਜੀ ਕੋਈ ਅਸਰ ਹੋਇਆ ਸੀ ਜਦੋਂ ਜੁੱਤੀ ਮਾਰੀ ਹੈ? ਤੇ ਮੈਂ ਕਮਾਲ ਤਾਂ ਰਹਿ ਗਿਆ ਇਹ ਗੱਲਾਂ ਸੁਣ ਕੇ ਜਦੋਂ ਮੈਨੂੰ ਫੋਨ ਆਏ। ਜਦੋਂ ਮੈਂ ਆਈਡੀ ਚੈੱਕ ਕਰਿਆ ਕਰਾਂ, ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਫੋਟੋ, ਸ਼੍ਰੋਮਣੀ ਅਕਾਲੀ ਦਲ ਦਾ ਲੋਗੋ ਲੱਗਿਆ ਹੁੰਦਾ ਸੀ ਆਈਡੀ ਤੇ, ਜਾਣੀ ਕਿ ਆਪ ਹੀ ਅਕਾਲੀਆਂ ਦੇ ਚਮਚਿਆਂ ਨੇ, ਲੀਡਰਾਂ ਨੇ ਫੋਨ ਕੀਤੇ। ਇੱਕ ਮੈਂ ਬੇਨਤੀ ਕਰਨੀ ਹੈ, ਮੈਨੂੰ ਫੋਨ ਕਰਨ ਤੋਂ ਮਤਲਬ ਕੀ ਹੈ, ਕੀ ਮਤਲਬ ਹੈ, ਇਹ ਲੋਕਾਂ ਨੂੰ ਪਤਾ ਹੈ। ਇਹ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਲੇ ਨੇ, ਇਹ ਕੰਟਰੋਵਰਸੀ ਚਾਹੁੰਦੇ ਹੁੰਦੇ ਕਿ ਸਾਡੀ ਗੱਲ ਕੋਈ ਬੰਦਾ ਵਧਾ ਚੜ੍ਹਾ ਕੇ ਕਰੇ ਤੇ ਸਾਡੇ ਲੋਕਾਂ ਤੱਕ ਪਹਿਚਾਣ ਹੋਵੇ। ਪਹਿਚਾਣ ਤੁਹਾਡੀ ਬਹੁਤ ਹੈ ਲੋਕਾਂ ਤੱਕ, ਕੋਈ ਸ਼ੱਕ ਨਹੀਂ। ਪਹਿਚਾਣ ਤੁਹਾਡੀ ਕੀ ਹੈ? sukhbir badal ਦੇ ਸਾਲੇ ਨੇ ਚਿੱਟਾ ਰੱਜ ਕੇ ਵੇਚਿਆ, ਹਜ਼ਾਰਾਂ ਮੁੰਡਾ ਮਰ ਗਿਆ, ਇਹ ਪਹਿਚਾਣ ਹੀ ਹੈ। ਸ਼੍ਰੋਮਣੀ ਕਮੇਟੀ ਲੁੱਟ ਕੇ ਖਾ ਲਈ, ਇਹ ਪਹਿਚਾਣ ਹੀ ਹੈ। ਬੱਸਾਂ ਸੱਤ ਅੱਠ ਸੌ ਬਣਾ ਲਈਆਂ ਪੰਜਾਬ ਦਾ ਪੈਸਾ ਲੁੱਟ ਕੇ, ਇਹ ਪਹਿਚਾਣ ਹੀ ਹੈ। ਹੋਰ ਕੀ ਹੈ? ਵੱਡੇ ਵੱਡੇ ਹੋਟਲ ਬਣਾ ਲਏ, ਇਹ ਪਹਿਚਾਣ ਹੀ ਹੈ। ਬਾਦਲਾਂ ਦੇ ਰਾਜ ਵਿੱਚ ਬੇਅਦਬੀ ਹੋ ਗਈ, ਇਹ ਪਹਿਚਾਣ ਤੋਂ ਘੱਟ ਹੈ ਕਿਤੇ? ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ, ਇਹ ਪਹਿਚਾਣ ਤੋਂ ਘੱਟ ਹੈ ਕਿਤੇ? ਤੁਸੀਂ ਉਹ ਕਿਹੜਾ ਕੰਮ ਹੈ ਜਿਹੜਾ ਪੰਜਾਬ ਦੇ ਵਿੱਚ ਕੀਤਾ ਨਹੀਂ, ਤੁਹਾਡੀ ਪਹਿਚਾਣ ਨਾ ਹੋਵੇ, ਲੋਕ ਤੁਹਾਡੇ ਜੁੱਤੀਆਂ ਨਾ ਮਾਰਦੇ ਹੋਣ? ਮੈਂ ਇੱਕ ਬੇਨਤੀ ਕਰਨੀ ਹੈ ਅੱਜ, ਜਦੋਂ ਮੈਂ ਜੁੱਤੀ ਮਾਰੀ ਸੀ ਨਾ ਸੁਖਬੀਰ ਬਾਦਲ ਦੇ, ਉਦੋਂ ਮੈਂ ਇਹ ਗੱਲ ਦਾਅਵਾ ਕੀਤਾ ਸੀ ਕਿ ਸੁਖਬੀਰ ਬਾਦਲ, ਵੱਡਾ ਬਾਦਲ, ਬਿਕਰਮ ਸਿੰਘ ਮਜੀਠੀਆ, ਇਹਨਾਂ ਬੰਦਿਆਂ ਨੂੰ ਹਰਾਉਣਾ ਹੈ, ਤੇ ਇਹ ਬੰਦੇ ਬੂਟਾ ਸਿੰਘ ਦੀ ਜੁੱਤੀ ਨੇ ਹਰਾ ਤੇ ਸੀ। ਤੇ ਹੁਣ ਜੇ ਕਿਸੇ ਅਕਾਲੀ ਦੇ ਜਾਂ ਅਕਾਲੀਆਂ ਦੀ ਭੇਡਾਂ ਦੇ ਗਲ ਵਿੱਚ ਜਾਂ ਧੌਣ ਵਿੱਚ ਕਿੱਲਾ ਹੋਵੇ ਕਿ ਬੂਟਾ ਸਿੰਘ ਹੁਣ ਕੀ ਕਰ ਸਕਦਾ। ਹੁਣ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ ਨਾ, ਜਿੱਥੋਂ ਮਰਜ਼ੀ ਸੁਖਬੀਰ ਬਾਦਲ ਖੜਾ ਹੋਵੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੰਨੀ ਸ਼ਾਂ ਖੜੀ ਹੋਵੇ, ਜਾਂ ਉਹਦਾ ਭਰਾ ਕਹਿ ਲਈਏ ਸੁਖਬੀਰ ਦਾ ਸਾਲਾ ਸਾਹਿਬ ਬਿਕਰਮ ਮਜੀਠੀਆ ਖੜਾ ਹੋਵੇ, ਬੂਟਾ ਸਿੰਘ ਉਹਨਾਂ ਸੀਟਾਂ ਤੇ ਉਹਨਾਂ ਹਲਕਿਆਂ ਵਿੱਚ ਜਾਊਗਾ ਤੁਹਾਡੀਆਂ ਜੜ੍ਹਾਂ ਪੁੱਟਣ ਵਾਸਤੇ। ਮੈਨੂੰ ਹੱਕ ਹੈ ਤੁਹਾਡੇ ਵਿਰੋਧ ਕਰਨ ਦਾ, ਤੁਹਾਡੀਆਂ ਜੜ੍ਹਾਂ ਪੁੱਟਣ ਦਾ ਮੈਨੂੰ ਹੱਕ ਹੈ। ਕਿਉਂ? ਕਿਉਂਕਿ ਮੈਂ ਇੱਕ ਸਿੱਖ ਹਾਂ, ਇੱਕ ਸਿੱਖ ਮਿਸ਼ਨਰੀ ਕਾਲ ਦਾ ਮੈਂ ਇੱਕ ਪ੍ਰਚਾਰਕ ਹਾਂ। ਮੈਨੂੰ ਸਮਝ ਹੈ ਕਿ ਤੁਸੀਂ ਕੌਮ ਦਾ ਮਲੀਆ ਮੇਟ ਕਿਵੇਂ ਕੀਤਾ, ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਿਵੇਂ ਲੁੱਟ ਕੇ ਖਾਧਾ, ਤੁਸੀਂ ਪੰਜਾਬ ਨੂੰ ਕਿੱਦਾਂ ਬਰਬਾਦ ਕੀਤਾ, ਇਹ ਮੈਨੂੰ ਸਮਝ ਹੈਗੀ ਹੈ। ਮੇਰੇ ਕੋਲ ਦੋਗਲੀ ਨੀਤੀ ਨਹੀਂ, ਅਸੀਂ ਸਮਝੌਤੇ ਕਰਨ ਵਾਲੇ ਨਹੀਂ ਮਿੱਤਰੋ, ਚੇਤੇ ਰੱਖਿਓ ਗੱਲ। ਮੇਰੇ ਕੋਲ ਬਾਬੇ ਨਾਨਕ ਦੀ ਬਾਣੀ ਹੈ, ਮੈਂ ਕਰਮਕਾਂਡ ਨਹੀਂ ਕਰਦਾ। ਅਸੀਂ ਜਿੰਨੀ ਕੁ ਬਾਣੀ ਪੜ੍ਹਦੇ ਹਾਂ ਨਾ, ਉਹਦੇ ਮੁਤਾਬਕ ਜੀਵਨ ਜੀਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੀਆਂ ਜੜ੍ਹਾਂ ਹਿਲਾ ਕੇ ਛੱਡੂ, ਕਰ ਲਿਓ ਜਿੱਥੇ ਮਰਜ਼ੀ ਸੁਖਬੀਰ ਬਾਦਲ ਨੂੰ ਖੜਾ। ਚੈਲੰਜ ਕਰਦੇ ਹਾਂ ਅਕਾਲੀ ਦਲ ਨੂੰ ਤੇ ਅਕਾਲੀ ਦਲ ਦੀਆਂ ਕਤੀੜਾਂ ਭੇਡਾਂ ਨੂੰ। ਪਰਚੇ ਕਰਵਾਉਣੇ ਨੇ, ਅੱਜ ਬੜੇ ਫੋਨ ਆਏ, ਤੇਰੇ ਤੇ ਪਰਚਾ ਹੋ ਸਕਦਾ, ਤੂੰ ਜੇਲ੍ਹ 'ਚ ਜਾ ਸਕਦਾ, ਲਾ ਲਓ ਜਿਹੜਾ ਜ਼ੋਰ ਲਾਉਣਾ ਲਵਾ ਲਓ ਪਰਚਾ। ਅੱਗੇ ਅੱਗੇ ਤੁਸੀਂ ਪਰਚੇ ਕਰਾ ਕੇ ਰੱਜੇ ਨਹੀਂ। ਸੁਖਬੀਰ ਬਾਦਲ ਨੂੰ ਕਿੱਥੋਂ ਖੜਾ ਕਰੋਗੇ ਪੁੱਤ, ਦੱਸ ਦਿਓ ਪਹਿਲਾਂ, ਦੱਸ ਦਿਓ, ਜੜ੍ਹਾਂ ਪੱਟ ਕੇ ਛੱਡੂ। ਉੱਥੇ ਜਾ ਕੇ ਨਾ ਬੋਲ ਕਿਉਂ ਵੀ ਆਹ ਅਕਾਲੀਆਂ ਦੀ ਕਰਤੂਤ ਹੈ। ਨੰਨੀ ਸ਼ਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿੱਥੋਂ ਮਰਜ਼ੀ ਇਲੈਕਸ਼ਨ ਲੜਾ ਦਿਓ, ਜਾ ਕੇ ਜੜ੍ਹਾਂ ਪੁੱਟੂਗਾ। ਬਿਕਰਮ ਸਿੰਘ ਮਜੀਠੀਆ ਡਰੱਗ ਤਸਕਰ, ਜਿਹਨੇ ਹਜ਼ਾਰਾਂ ਮੁੰਡਾ ਮਰਵਾਇਆ, ਕਰ ਦਿਓ ਜਿੱਥੋਂ ਮਰਜ਼ੀ ਖੜਾ ਕਰਨਾ ਕਰ ਦਿਓ, ਉੱਥੇ ਹੀ ਜਾਊਂ ਬੋਲਣ ਵਾਸਤੇ ਐ ਜਮਾ ਸ਼ਰੇਆਮ। ਜੇ ਦਮ ਹੋਇਆ, ਲੱਤਾਂ ਭਾਰ ਝੱਲਦੀਆਂ ਹੋਈਆਂ ਤਾਂ ਬੂਟਾ ਸਿੰਘ ਦੇ ਸਾਹਮਣੇ ਖੜ੍ਹਿਓ, ਮੈਕ ਵਿੱਚ ਬੋਲੂੰਗਾ, ਦੱਸੂੰਗਾ ਤੁਹਾਡੀ ਕਰਤੂਤ ਵੀ ਇੰਨਾ ਕੁ ਵਧੀਆ ਕਾਰਜਕਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਰਿਹਾ ਬਾਈ। ਜੋ ਲੁੱਟ ਖਸੁੱਟ ਕੀਤੀ ਹੈ ਉਹ ਦੱਸੂੰਗਾ। ਅੱਜ ਮੈਂ ਕਿਉਂ ਗੱਲ ਕਰ ਰਿਹਾ, ਜਿੰਨੇ ਵੀ ਫੋਨ ਆਏ ਅੱਜ ਅਕਾਲੀ ਚਮਚਿਆਂ ਦੇ ਆਏ, ਲੀਲੀਆਂ ਪੱਗਾਂ। ਜਦੋਂ ਵੀ ਕਿਤੇ ਦੇਖਿਆ ਕਰੀਏ ਟੂ ਕਾਲਰ ਤੇ ਜਾ ਕੇ ਨੀਲੀ ਪੱਗ ਹੋਇਆ ਕਰੇ, ਜਾਂ ਤੱਕੜੀ ਦੀ ਫੋਟੋ ਹੋਇਆ ਕਰੇ, ਜਾਂ ਸੁੱਖੇ ਗੱਪੀ ਦੀ ਫੋਟੋ ਹੋਇਆ ਕਰੇ, ਫਿਰ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ ਸਾਰੇ ਅਕਾਲੀਆਂ ਦੇ ਚਮਚੇ ਨੇ। ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣ ਲਿਓ। ਆਜੜੀ ਨਾ ਜਿਹੜਾ ਆਜੜੀ ਹੁੰਦਾ, ਉਹਦੇ ਕੋਲੇ ਭੇਡਾਂ ਦੋ ਚਾਰ ਸੌ ਹੁੰਦੀਆਂ ਨੇ ਤੇ ਆਲੜੀ ਇੱਕੋ ਹੀ ਹੁੰਦਾ। ਤੇ ਹੁਣ ਜੇ ਹੁਣ ਕਵਾਂ ਗੁੱਸਾ ਨਾ ਕਰਿਓ, ਜਿਹੜੇ ਬੰਦੇ ਸਮਝ ਨਹੀਂ ਸਕੇ ਕਿ ਬਾਦਲਾਂ ਨੇ ਬੇਅਦਬੀ ਕਰਾਈ ਹੈ ਗੁਰੂ ਗ੍ਰੰਥ ਸਾਹਿਬ ਦੀ, ਸ਼੍ਰੋਮਣੀ ਕਮੇਟੀ ਨੂੰ ਲੁੱਟ ਕੇ ਖਾ ਗਏ, ਸੁੱਚਾ ਸਿੰਘ ਲੰਗਾਹ ਵਰਗੇ ਬਲਾਤਕਾਰੀ ਬੰਦੇ ਸ਼੍ਰੋਮਣੀ ਅਕਾਲੀ ਦਲ 'ਚ ਨੇ, ਬੀਬੀ ਜਗੀਰ ਕੌਰ ਵਰਗੀਆਂ ਮੁੱਛਾਂ ਕੱਟਣ ਵਾਲੀਆਂ, ਆਪਣੀ ਬੇਟੀ ਦੀ ਬੇਟੀ ਨੂੰ ਕੁੱਖ ਵਿੱਚ ਮਰਵਾਉਣ ਵਾਲੀਆਂ, ਜੇ ਤੁਸੀਂ ਉਹਨਾਂ ਲੋਕਾਂ ਨਾਲ ਅੱਜ ਵੀ ਖੜ੍ਹੇ ਹੋ ਨਾ, ਤਾਂ ਮੈਂ ਕਹਿੰਦਾ ਤੁਸੀਂ ਭੇਡਾਂ ਤੋਂ ਵੀ ਗਿਰੇ ਹੋ। ਭੇਡਾਂ ਵੀ ਨਾ ਥੋੜ੍ਹਾ ਬਹੁਤਾ ਜਦੋਂ ਗੰਦਗੀ ਵੱਲ ਜਾਂਦੀਆਂ ਨੇ, ਜਦੋਂ ਰੱਜ ਜਾਂਦੀਆਂ ਨੇ ਤੇ ਮੁੜ ਕੇ ਪਾਣੀ ਪੀ ਲੈਂਦੀਆਂ ਨੇ, ਤੇ ਤੁਹਾਨੂੰ ਤਾਂ ਸ਼ਰਮ ਹੀ ਕੋਈ ਨਹੀਂ। ਤੇ ਅੱਜ ਜਿਹੜੇ ਨੌਜਵਾਨ ਨੇ ਜੁੱਤੀ ਮਾਰੀ ਆ ਨਾ ਕੈਰੋਂ ਪਿੰਡ ਵਿਖੇ, ਮੈਂ ਕਹਿੰਦਾ ਬਹੁਤ ਵਧੀਆ। ਮੈਂ ਇਕੱਲੇ ਉਹਨੂੰ ਸ਼ਾਬਾਸ਼ ਨਹੀਂ ਦਿੰਦਾ, ਮੈਂ ਹੋਰ ਲੋਕਾਂ ਨੂੰ ਵੀ ਕਹਿਣਾ, ਭਰਾਵੋ ਇਹ ਅਕਾਲੀ ਦਲ ਉਹ ਨੇ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਨੇ, ਲੁੱਟ ਕੇ ਖਾ ਗਏ। ਜੋ ਕੁਝ ਇਹਨਾਂ ਨੇ ਆਪਣੇ ਰਾਜ ਵਿੱਚ ਕੀਤਾ ਨਾ, ਕੋਈ ਕਰ ਹੀ ਨਹੀਂ ਸਕਦਾ। ਔਰੰਗਜ਼ੇਬ ਤੋਂ ਵੀ ਭੈੜਾ ਇਹਨਾਂ ਦਾ ਰਾਜ ਰਿਹਾ। ਤੇ ਹੁਣ ਜਿਹੜੀ ਯਾਤਰਾ ਕਰ ਰਹੇ ਨੇ Punjab bachao yatra, ਤੇ ਉਹਦੇ ਵਿੱਚ ਹੁੰਦਾ ਕੌਣ ਹੈ? ਇਕੱਲਾ ਸੁਖਬੀਰ, ਗੱਪੀ, ਅਮਲੀ, ਨਸ਼ੇੜੀ, ਮੈਂ ਕਹਿੰਦਾ ਪਾਗਲ। ਐਦੋਂ ਵੱਧ ਸ਼ਬਦ ਕੀ ਵਰਤਾਂ? ਮੈਨੂੰ ਮੀਡੀਆ ਵਾਲੇ ਕਹਿਣਗੇ ਤੁਸੀਂ ਕਤੀੜ ਸ਼ਬਦ ਵਰਤਦੇ ਹੋ ਜੀ, ਤੁਸੀਂ ਖੱਚ ਕਹਿੰਦੇ ਹੋ, ਤੁਸੀਂ ਭੇਡਾਂ ਕਹਿੰਦੇ ਹੋ। ਹੁਣ ਇਹਨਾਂ ਨੂੰ ਕੀ ਕਹੀਏ ਜਿਹੜੇ sukhbir badal ਦੇ ਪਿੱਛੇ ਤੁਰਨ ਵਾਲੇ ਨੇ, ਇਹਨਾਂ ਨੂੰ ਕਤੀੜ ਕਵਾਂ, ਭੇਡਾਂ ਕਵਾਂ, ਖੱਚ ਕਵਾਂ, ਦੱਸੋ ਕੀ ਕਵਾਂ? ਐਦੋਂ ਕੋਈ ਵੈਡ ਸ਼ਬਦ ਹੋਰ ਹੈਗਾ ਉਹ ਵੀ ਕਹਿ ਦਿਆਂਗੇ ਆਪਾਂ। ਹੈ ਕੋਈ? ਕਮਾਲ ਹੋ ਗਈ ਯਾਰ। ਮੈਨੂੰ ਕਹਿਣਗੇ ਕਿ ਤੂੰ ਇਹ ਸ਼ਬਦ ਕਿਉਂ ਵਰਤਦਾ? ਭਰਾਵਾ ਕਿਉਂ ਨਾ ਵਰਤੀਏ? ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਹੁਣ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਹੋਏ ਨੇ। ਇੱਕ ਬੇਨਤੀ ਕਰਾਂ, ਪੰਜਾਬ ਨੂੰ ਕੁਛ ਨਹੀਂ ਹੋਇਆ। ਅਕਾਲੀਓ ਤੇ ਕਾਂਗਰਸੀਓ, ਤੁਹਾਡੇ ਮੂਹਰੇ ਹੱਥ ਬੰਨ੍ਹਦੇ ਆ, ਤੁਸੀਂ ਚੁੱਪ ਕਰਕੇ ਆਪਣੇ ਘਰਾਂ ਵਿੱਚ ਬਹਿ ਜਾਓ। ਲੁੱਟ ਖਸੁੱਟ ਦਾ ਪੈਸਾ ਤੁਹਾਡੇ ਕੋਲੇ ਬਹੁਤ ਹੈ, ਨਜ਼ਾਰੇ ਲਓ। ਤੇ ਪੰਜਾਬ ਨੂੰ ਕੁਛ ਨਹੀਂ ਹੋਇਆ, ਪੰਜਾਬ ਨੂੰ ਬਚਾਉਣ ਵਾਲਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਭਗਵੰਤ ਮਾਨ। ਹਲੇ ਉਹਨੂੰ ਦੋ ਸਾਲ ਹੀ ਹੋਏ ਨੇ। ਹੁਣ ਕਹਿਣਾ ਲੈ ਇਹ ਭਗਵੰਤ ਮਾਨ ਦਾ ਚਮਚਾ। ਨਾ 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 ਨਾ, ਭੁੱਲ ਜਾਓ, ਭੁੱਲ ਜਾਓ। ਭਗਵੰਤ ਮਾਨ ਨੂੰ ਨਾ ਵੋਟ ਪਾਈ ਹੈ ਨਾ ਪਾਵਾਂਗੇ। ਪਰ ਤੁਹਾਡੀ ਕਰਤੂਤ ਦੱਸ ਰਿਹਾ ਕਿ ਤੁਹਾਡੇ ਨਾਲੋਂ ਉਹ ਬੰਦਾ ਹਜ਼ਾਰ ਗੁਣਾ ਚੰਗਾ ਹੈ, ਅੱਜ ਹਜ਼ਾਰ ਗੁਣਾ ਚੰਗਾ ਹੈ ਤੁਹਾਡੇ ਨਾਲੋਂ। ਜੇ ਕੋਈ ਸ਼ੱਕ ਹੈ ਤਾਂ ਦੱਸ ਦਿਓ। ਲੈ ਫਿਰ ਕਹਿਣਗੇ ਦੇਖੋ ਹੁਣ ਇਹ ਗਿਆਨੀ ਬਣ ਕੇ ਕਿੱਧਰ ਖੜ੍ਹਾ ਹੈ। ਕਿਉਂ ਗਿਆਨੀ ਬਣ ਕੇ ਜਿਹੜਾ ਤੁਹਾਡਾ ਸਾਥ ਦੇਵੇ, ਅੱਛਾ ਉਹ ਬੰਦਾ ਚੰਗਾ ਹੈ? ਬਿਲਕੁਲ ਨਹੀਂ, ਬਿਲਕੁਲ ਨਹੀਂ, ਭੁੱਲ ਜਾਓ। ਤੁਹਾਡੀਆਂ ਜੜ੍ਹਾਂ ਪੱਟ ਕੇ ਛੱਡਾਂਗੇ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਹੁਣ ਤਾਂ। ਵੈਸੇ ਤਾਂ ਪੱਟੀਆਂ ਗਈਆਂ, ਵੈਸੇ ਤਾਂ ਪੱਟੀਆਂ ਗਈਆਂ, ਵੈਸੇ ਤਾਂ ਪੱਟੀਆਂ ਗਈਆਂ, ਇਹ ਲੋਕ ਕਹਿੰਦੇ, ਮੈਂ ਨਹੀਂ ਕਹਿੰਦਾ, ਕਹਿੰਦੇ ਵੈਸੇ ਤਾਂ ਲੋਕਾਂ ਨੇ ਜਿਹੜੇ ਬੋਲ ਬੋਲੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ ਕੱਖ ਨਾ ਰਵੇ, ਉਹ ਭਾਖਿਆ ਭਾਉ ਜਿਹੜੀ ਬੋਲੀ ਸੀ ਪੂਰੀ ਹੋ ਗਈ। ਪਰ ਜੇ ਮਾੜੀਆਂ ਮੋਟੀਆਂ ਜੜ੍ਹਾਂ ਰਹਿੰਦੀਆਂ ਨੇ ਨਾ, ਆਹ ਲੋਕ ਸਭਾ ਇਲੈਕਸ਼ਨ ਦੇ ਵਿੱਚ ਪੱਟ ਦਿਆਂਗੇ। ਜੇ ਕਿਸੇ ਦਾ ਹੌਸਲਾ ਹੈ, ਹਿੰਮਤ ਹੈ ਸਵਾਲ ਕਰਨ ਦੀ ਤਾਂ ਕਰ ਲਿਓ, ਜਿਹੜੇ ਮਰਜ਼ੀ ਚੌਂਕ 'ਚ ਆ ਕੇ ਖੜ੍ਹ ਜਾਓ, ਇੱਦਾਂ ਹੀ ਪੋਤੜੇ ਫਰੋਲਾਂਗੇ ਪੰਜਾਬ ਦਾ ਬੇੜਾ ਗਰਕ ਕਰਨ ਵਾਲਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।